ਦੇ ਆ ਗਿਆ ਮਾਲੀ ਹਿੰਦ ਬਾਗ ਦਾ ਵਿੱਚ ਪਟਨੇ ਦੇ।
ਨਾਲ ਜ਼ੁਲਮਾਂ ਦੇ ਲੋਕੀ ਰੋਂਦੀ ਕੁਰਲਾਂਦੀ ਸੀ, ਰਾਖੀ ਖੇਤ ਦੀ, ਰਾਖੀ ਖੇਤ ਦੀ ਵਾੜ ਖੇਤ ਤਾਈਂ ਖਾਂਦੀ ਸੀ, ਰਾਖੀ ਖੇਤ ਦੀ।
ਹੋ ਗਲਾ ਘੁੱਟਿਆ ਪਿਆ ਸੀ ਜ਼ੁਲਮਾਂ ਦੇ ਰਾਗ ਦਾ ਵਿੱਚ ਪਟਨੇ ਦੇ, ਵਿੱਚ ਪਟਨੇ ਦੇ ਆ ਗਿਆ ਮਾਲੀ ਹਿੰਦ ਬਾਗ ਦਾ ਵਿੱਚ ਪਟਨੇ ਦੇ।
ਵੀਰੋ, ਜ਼ਾਲਮਾਂ ਦੀ ਪਈ ਕੌਮ ਐ ਲਤਾੜੀ ਜੋ ਹੁਣ ਮਾਰੂਗੀ, ਹੁਣ ਮਾਰੂਗੀ ਮਹਿਕ ਹਿੰਦ ਫਲਵਾੜੀ ਜੋ ਹੁਣ ਮਾਰੂਗੀ।
ਹੁਣ ਚਮਕੂ ਸਿਤਾਰਾ ਹਿੰਦੀਆਂ ਦੇ ਭਾਗ ਦਾ ਵਿੱਚ ਪਟਨੇ ਦੇ, ਉਹ ਵਿੱਚ ਪਟਨੇ ਦੇ ਮਾਲੀ ਹਿੰਦ ਭਾਗ ਦਾ ਵਿੱਚ ਪਟਨੇ ਦੇ।
ਉਹਦੀ ਸੱਤਵੀਂ ਤੇ ਸ਼ੁਭ ਦਿਨ ਐਤਵਾਰ ਸੀ, ਜਦੋਂ ਦੁਖੀਆਂ ਲਈ, ਜਦੋਂ ਦੁਖੀਆਂ ਲਈ ਆਏ ਧਾਰੇ ਅਵਤਾਰ ਸੀ, ਜਦੋਂ ਦੁਖੀਆਂ ਲਈ।
ਉਹ ਪਹੁੰਚਾ ਵੈਦ ਹੈ ਹਟਾਉਣ, ਪਹੁੰਚਾ ਵੈਦ ਹੈ ਹਟਾਉਣ, ਪਹੁੰਚਾ ਵੈਦ ਹੈ ਹਟਾਉਣ ਰੋਗ ਲੱਗਾ ਲੱਗਦਾ ਵਿੱਚ ਪਟਨੇ ਦੇ, ਵਿੱਚ ਪਟਨੇ ਦੇ ਆ ਗਿਆ ਮਾਲੀ ਹਿੰਦ ਬਾਗ ਦਾ ਵਿੱਚ ਪਟਨੇ ਦੇ।
ਕਹਿੰਦੇ ਕੀਤਾ ਹੈ ਸਫਲ ਮਾਤਾ ਗੁਜਰੀ ਦੀ ਕੁੱਖ ਨੂੰ ਹਿੰਦ ਦੇਸ਼ ਦੇ, ਹਿੰਦ ਦੇਸ਼ ਦੇ ਵੰਡਾਉਣਾ ਜਿਹਨੇ ਕੁੱਲ ਦੁੱਖ ਨੂੰ ਹਿੰਦ ਦੇਸ਼ ਦੇ।
ਉਹ ਰਹਿਣ ਦੇਣਾ ਨਹੀਂ ਨਿਸ਼ਾਨ, ਰਹਿਣ ਦੇਣਾ ਨਹੀਂ ਨਿਸ਼ਾਨ, ਰਹਿਣ ਦੇਣਾ ਨਹੀਂ ਨਿਸ਼ਾਨ ਜੋ ਗੁਲਾਮੀ ਦਾਗ ਦਾ ਵਿੱਚ ਪਟਨੇ ਦੇ, ਵਿੱਚ ਪਟਨੇ ਦੇ ਆ ਗਿਆ ਮਾਲੀ ਹਿੰਦ ਪਾਕ ਦਾ ਵਿੱਚ ਪਟਨੇ ਦੇ।
ਹੁਣ ਡਰਦੇ ਜੋ ਬੈਠੇ ਸੀ ਔਰੰਗਜ਼ੇਬ ਤੋਂ, ਅੱਜ ਅਰਸ਼ਾਂ ਤੋਂ, ਅੱਜ ਅਰਸ਼ਾਂ ਤੋਂ ਫੁੱਲ ਬਰਸਾਉਂਦੇ ਦੇਵਤੇ, ਅੱਜ ਅਰਸ਼ਾਂ ਤੋਂ।
ਤਲਵਾਰ ਨਾਲ ਕੀ ਲੈਣਾ, ਤਲਵਾਰ ਨਾਲ, ਤਲਵਾਰ ਨਾਲ ਕੀ ਲੈਣਾ ਹੈ ਮੁਖ ਨਾਗ ਦਾ ਵਿੱਚ ਪਟਨੇ ਦੇ, ਵਿੱਚ ਪਟਨੇ ਦੇ ਆ ਗਿਆ ਮਾਲੀ ਹਿੰਦ ਬਾਗ ਦਾ ਵਿੱਚ ਪਟਨੇ ਦੇ।
ਚੰਨ ਨਾਲੋਂ ਸੋਹਣਾ ਚੰਨ ਸਾਂਝਾ ਪੀਰ ਜੀ, ਅੱਜ ਕੁੱਜੀਆਂ ਦੋ, ਉੱਥੇ ਕੁੱਜੀਆਂ ਦੋ ਲੈ ਕੇ ਆਇਆ ਭੀਖਮ ਫਕੀਰ ਜੀ, ਉੱਥੇ ਕੁੱਜੀਆਂ ਦੋ।
ਹੱਥ ਰੱਖ ਕੇ ਹਾਂ ਰਾਖਾ, ਹੱਥ ਰੱਖ ਕੇ ਹਾਂ ਰਾਖਾ, ਹੱਥ ਰੱਖ ਕੇ ਹਾਂ ਰਾਖਾ ਦੋਹਾਂ ਦੇ ਸੁਹਾਗ ਦਾ, ਵਿੱਚ ਪਟਨੇ ਦੇ, ਵਿੱਚ ਪਟਨੇ ਦੇ ਆ ਗਿਆ ਮਾਲੀ ਹਿੰਦ ਬਾਗ ਦਾ, ਵਿੱਚ ਪਟਨੇ ਦੇ।
ਨੌਵੇਂ ਗੁਰਾਂ ਤਾਈਂ ਅੱਜ ਮਿਲਣ ਵਧਾਈਆਂ ਜੀ, ਉੱਥੇ ਅਰਸ਼ਾਂ ਤੋਂ, ਉੱਥੇ ਅਰਸ਼ਾਂ ਤੋਂ ਪਰੀਆਂ ਗੀਤ ਗਾਉਣ ਆਈਆਂ ਜੀ, ਉੱਥੇ ਅਰਸ਼ਾਂ ਤੋਂ।
ਦੇਸ਼ ਖੁਸ਼ੀਆਂ ਮਨਾਵੇ, ਦੇਸ਼ ਖੁਸ਼ੀਆਂ ਮਨਾਵੇ, ਦੇਸ਼ ਖੁਸ਼ੀਆਂ ਮਨਾਵੇ, ਭਰਿਆ ਵਿਰਾਗ ਦਾ ਜੀ, ਵਿੱਚ ਪਟਨੇ ਦੇ, ਵਿੱਚ ਪਟਨੇ ਦੇ ਆ ਗਿਆ ਮਾਲੀ ਹਿੰਦ ਬਾਗ ਦਾ ਜੀ, ਵਿੱਚ ਪਟਨੇ ਦੇ।
ਰਾਖਾ ਹਿੰਦ ਦਾ ਤੇ ਧਣੀ ਆ ਗਿਆ ਤਲਵਾਰ ਦਾ, ਜਿਹਨੇ ਦੁੱਖੜਾ, ਜਿਹਨੇ ਦੁੱਖੜਾ ਵੰਡਾਉਣਾ ਸਾਰੇ ਸੰਸਾਰ ਦਾ, ਜਿਹਨੇ ਦੁੱਖੜਾ।
ਧਾਲੀਵਾਲ ਪਰਵਾਨਾ, ਧਾਲੀਵਾਲ ਪਰਵਾਨਾ, ਓ ਦਿਓਲ ਪਰਵਾਨਾ ਜਾਤੀ ਦੇ ਚਿਰਾਗ ਦਾ, ਵਿੱਚ ਪਟਨੇ ਦੇ, ਵਿੱਚ ਪਟਨੇ ਦੇ ਆ ਗਿਆ ਮਾਲੀ ਹਿੰਦ ਬਾਗ ਦਾ, ਵਿੱਚ ਪਟਨੇ ਦੇ। ਬਹੁਤ ਸਾਰਾ ਮਾਣ।